ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਅੱਜ ਅੰਮ੍ਰਿਤਸਰ ਦੀ ਅੰਮ੍ਰਿਤਸਰ ਦੀ ਉਹ ਚਰਨ ਛੋ ਧਰਤੀ ਗੁਰੂ ਰਾਮਦਾਸ ਮਹਾਰਾਜ ਦੀ ਬਸਾਈ ਹੋਈ ਨਗਰੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਦੇ ਸਦਕਾ ਅੱਜ ਦਰਸ਼ਨ ਕਰਾਉਣ ਜਾ ਰਹੇ ਹੈਗੇ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਗੁਰੂ ਸਹਿਬਾਨ ਦੀ ਉਹ ਨਗਰੀ ਦੇ ਦਰਸ਼ਨ ਵੀ ਕਰਵਾਵਾਂਗੇ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਦੇਸ਼ ਸੇਵਕ ਦੇ ਉੱਪਰ ਵੈਬ ਦੇ ਉੱਪਰ ਜਿਸ ਦੇ ਦਰਸ਼ਨ ਕੰਨ ਦੇ ਲਈ ਦੂਰ ਦਰਾਡੇ ਤੋਂ ਦੇਸ਼ਾਂ-ਵਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ। ਦਿਨ ਦਿਹਾੜੇ ਤਾਂ अनेका ਹੀ ਰਸ ਜਾਂਦਾ ਪਰ ਹੁਣ ਤਾਂ 12 ਮਹੀਨੇ ਹੀ ਦੇਸ਼ਾਂ-ਵਦੇਸ਼ਾਂ ਤੋਂ ਸੰਗਤਾਂ ਦਰਸ਼ਨ ਕੰਨ ਦੇ ਵਾਸਤੇ ਆਉਂਦੀਆਂ ਨੇ। ਸਿੱਧੇ ਦਰਸ਼ਨ ਦਿਦਾਰੇ ਜਿਹੜੇ ਹੈਗੇ ਆ ਉਹ ਸੰਗਤਾਂ ਦੇ ਰੂਬਰੂ ਕਰਾਉਣ ਜਾ ਰਹੇ। ਅੰਮ੍ਰਿਤਸਰ ਤਰੂਦੀ ਨਗਰੀ ਦੇ ਦਰਸ਼ਨ ਕੰਨ ਦੇ ਵਾਸਤੇ ਸੂਰ ਦਰਾਡੇ ਤੋਂ ਸੰਗਤਾਂ ਦੇਠਾਠਾਂ ਮਾਰਦੇ ਇਕੱਠ ਬਹੁਤ ਸੁੰਦਰ ਦ੍ਰਿਸ਼ ਨਜ਼ਰ ਆਂਦਾ ਹੋਵੇਗਾ ਸੰਗਤਾਂ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦیدارੇ ਕਰਨ ਦੇ ਵਾਸਤੇ ਦੇਸ਼ਾਂ-ਵਦੇਸ਼ਾਂ ਦੇ ਵਿੱਚੋਂ ਸੰਗਤਾਂ ਆਈਆਂ ਨੇ ਜਿ联ਾਂ ਵਾਲੇ ਬਾਤ ਚਤਰਵਾਰ ਸਾਹਿਬ ਨੂੰ ਜਾਂਦਾ ਹੋਇਆ ਰਸਤਾ ਬਹੁਤ ਹੀ ਸੁੰਦਰ ਦ੍ਰਿਸ਼ ਨਜ਼ਰ ਆਉਂਦਾ ਹੋਵੇਗਾ ਗੁਰੂ ਰਾਮਦਾਸ ਸਮਰਾ ਜੀ ਦੀ ਨਗਰੀ ਗੁਰੂ ਸਹਿਬਾਨ ਦੇ ਚਰਨ ਸ਼ੋਤਕੀ ਸ੍ਰੀ ਹਰਮੰਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੇਦਾਰੇ ਕਰਨ ਦੇ ਲਈ ਸੰਗਤਾਂ ਦੇਸ਼ ਵਿਦੇਸ਼ ਤੋਂ ਆਂਦੀਆਂ ਨੇ ਸੰਗਤਾਂ ਦਾ ਜਿਹੜਾ ਇਸੇ ਹੀ ਤਰ੍ਹਾਂ ਦਰਸ਼ਨ ਕਰਨ ਦਾ ਅੰਦਰ ਚਾਣਾ ਉਹ ਇਸੇ ਹੀ ਤਰ੍ਹਾਂ ਸੰਗਤਾਂ ਦਾ ਠਾਠਾ ਮਾਰਦਾ ਜਿਹੜਾ ਇਕੱਠ ਹੈ ਉਹ ਆਪ ਵੀ ਨੂੰ ਨਜ਼ਰ ਆਉਂਦਾ ਵੇਗਾ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਗੁਰੂ ਸਹਿਬਾਨ ਮਹਾਰਾਜ ਜੀ ਦੀ ਚਰਨ ਛੋਟ ਅੱਥੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦਤਾਰੇ ਵੀ ਆਪ ਜੀ ਨੂੰ ਕਰਵਾਵਾਂਗੇ ਜਿਸ ਸੰਗਤਾਂ ਦੀ ਗੱਲ ਕੀਤੀ ਜਾਵੇ ਬਹੁਤ ਅੰਦਰ ਚਾਹਨਾ ਤੇ ਬੜਾ ਉਤਸ਼ਾਹ ਗੁਰੂ ਸਹਿਬਾਨ ਨੂੰ ਪਿਆਰ ਕਰਨ ਵਾਲੇ ਐਸੀ ਹੀ ਤਰ੍ਹਾਂ ਰਾਤ ਦਿਨ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਮਨਮੋਹਕ ਦ੍ਰਿਸ਼ ਬਹੁਤ ਹੀ ਸ਼ਾਨਦਾਰ ਮੀਨਾਕਾਰੀ ਆ ਦੁਕਾਨਾਂ ਦੀ ਬੈਠਣ ਦੇ ਵਾਸਤੇ ਦੇਖ ਲਓ ਬਜ਼ੁਰਗਾਂ ਦੇ ਲਈ ਬਕਾਇਦਾ ਪ੍ਰਬੰਧ ਕੀਤੇ ਗਏ ਨੇ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਬੱਚਿਆਂ ਦੇ ਨਾਲ ਵਿਸ਼ੇਸ਼ ਤੌਰ ਤੇ ਛੁੱਟੀਆਂ ਦਾ ਵੀ आनंद लैंड ਦੇ ਲਈ ਨਿਆਣਿਆਂ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਜੀਵਨ ਦੇ ਬਾਰੇ ਚਾਨਣਾ ਪਾਉਣ ਦੇ ਲਈ ਵਿਸ਼ੇਸ਼ ਤੌਰ ਤੇ ਲੈ ਕੇ ਆਉਂਦੇ ਨੇ। ਇਹ ਵੀਕ ਪ੍ਰਾਚੀਨ ਆਸ਼ੀਰੀ ਸ਼ਨੀ ਦੇਵ ਮੰਦਿਰ ਵੀ ਨਜ਼ਰ ਆਂਦਾ ਹੋਵੇਗਾ। ਬਹੁਤ ਹੀ ਸੁੰਦਰ ਦ੍ਰਿਸ਼ ਜਿਹੜਾ ਨਜ਼ਰ ਆਂਦਾ ਸਹਿਬੇ ਸ਼੍ਰੀ ਗੁਰੂ ਗੁਰੂ ਸਹਿਬਾਨ ਮਹਾਰਾਜ ਜੀ ਦੇ ਚਰਨ ਛੋਤੇ ਅਤੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਸੰਗਤਾਂ ਅਨੰਤ ਮਸਤਕ ਹੋ ਰਹੀਆਂ ਹਨ ਦਰਬਾਰ ਸਾਹਿਬ ਦੇ ਦਰਸ਼ਨਨ ਨਿਦਾਰੇ ਕਰਨ ਦੇ ਵਾਸਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਉਂਦੀਆਂ ਨੇ ਬਿੱਠੇ ਸਵੇថា ਨਹੀਂ ਸੁਧ ਜੇਹਾ ਬਹੁਤ ਹੀ ਸੁੰਦਰ ਨਜ਼ਾਰਾ ਬਾਹਰ ਦਾ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਸੰਗਤਾਂ ਦੂਰ ਦਰਾਡੇ ਤੋਂ ਦੇਸ਼ਾਂ ਪ੍ਰਦੇਸ਼ਾਂ ਤੋਂ ਪਹੁੰਚ ਤੀਆਂ ਨੇ ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਆ ਆਪਣੇ ਜ਼ਰਾਂ ਦਾ ਪਵੇਗਾ ਦਰਬਾਰ ਸਾਹਿਬ ਦੇ ਦਰਸ਼ਨ ਦਰਾਰੇ ਕਿੱਥੇ ਸਵੇਹਾ ਨਹੀ ਤੁਦੇਹਾ ਬਹੁਤ ਹੀ ਸੁੰਦਰ ਨਜ਼ਾਰੇ ਨੇ ਦਰਬਾਰ ਸਾਹਿਬ ਗੁਰੂ ਰਾਮਦਾਸ ਸਮਾਰਾ ਜੇ ਦੀ ਨਗਰੀ ਦਰਬਾਰ ਸਾਹਿਬ ਇਹ ਦਰਸ਼ਨ ਦਿਦਾਰੇ ਬਾਹਰਲੇ ਬਹੁਤ ਹੀ ਸੁੰਦਰ ਦ੍ਰਿਸ਼ ਜਿਹੜਾ ਹੈਗਾ ਆ ਇਹ ਸਾਹਮਣੇ ਨਜ਼ਰ ਆਉਂਦਾ ਚਤਰ ਸੰਗਤ ਜੀਵ ਸੰਗ ਅੰਦਰ ਜਾਣ ਦਾ ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਹੋਰ ਤਾਂ ਬਤਾਦੇ ਫਟਾਫਾ ਮਾ ਜੀ ਰਹੀ ਇਕੱਠੇ ਵਾਪਸ ਇਹਨੂੰ ਨਜ਼ਰਾਂ ਦੇ ਹੋਣਗੇ Okay. ਸੰਤ ਸ੍ਰੀ ਮਹਾਰਾਜ ਜੀ ਦੇ ਚਰਨ ਸੋ ਟੱਪ ਅੰਮ੍ਰਿਤ ਸਰ ਗੁਰੂ ਸਹਿਬਾਨ ਮਹਾਰਾਜੀ ਦੇ ਦਰਬਾਰੇ ਕਰਨ ਲਈ ਠਾਠਾ ਮਾਰਦਾ ਇਕੱਠ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਇਸੇ ਹੀ ਤਰ੍ਹਾਂ 12 ਮਹੀਨੇ ਰਾਤ ਦਿਨ ਠਾਠਾ ਮਾਰਦਾ ਜਿਹੜਾ ਇਕੱਠ ਹੈ ਸੰਗਤਾਂ ਦਾ ਉਹ ਨਜ਼ਰ ਆਉਂਦਾ ਹੋਵੇਗਾ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਦੇਸ਼ਾਂ ਵਿਦੇਸ਼ਾਂ ਦੀਆਂ ਤੱਤੀਤਵਾਂ ਦੀਆਂ ਹਨ ਨਾਥੇ ਮਸਤੇਕ ਹੋਣ ਦੇ ਲਈ ਦਰਬਾਰ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਸਾਟਸਾ ਮਾਰ ਦਾ ਜਿਹੜਾ ਇਕੱਠ ਹੈ ਉਹ ਵੀਡੀਓ ਦੇ ذریعے ਨਜ਼ਰ ਆਉਂਦਾ ਹੋਵੇਗਾ ਦੇਸ਼ ਦੇ ਅਦੇ ਸਰੋਤਿਆਂ ਨੂੰ ਜਿਹੜੀਆਂ ਤਸਵੀਰਾਂ ਦੇ ذریعے ਸੰਗਤਾਂ ਦੇ ਜਿਹੜੇ ਦਰਸ਼ਨ ਹੈਗੇ ਉਹ ਕਰਵਾ ਦੇਵਾਂਗੇ ਗੁਰੂ ਰਾਮਦਾਸ ਮਹਾਰਾ ਜੀ ਦੇ ਸਰੋਵਰ ਦੇ ਵਿੱਚ ਅਸ਼ਨਾਣ ਕਰਨ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਿਕ ਹੋਣ ਦੇ ਲਈ ਪਹੁੰਚ ਰਹੀਆਂ ਹਨ ਦਰਬਾਰ ਸਾਹਿਬ ਸ੍ਰੀ ਹਰਮੰਦਪਾਪ ਜੀ ਦੇ ਦਰਸ਼ਨ ਕਰਨ ਦੇ ਲਈ ਦੂਰ ਦਰਾਡੇ ਤੋਂ ਸੰਗਤਾਂ ਆਠਾ ਮਾਰਦਾ ਇਕੱਠ ਨਜ਼ਰ ਆਂਦਾ ਆਹ ਦੇਖਿਆ ਆਨੇ ਕਾਰ ਵਾਹ ਆਪ ਜੀ ਉੱਠੋ ਆਪ ਜੀ ਉੱਠੋ ਦੋ ਇੱਕ ਅੱਜ ਉਹ ਅੱਜ ਆਉਣ ਕਰਨਾ ਤਾਂ ਪਰ ਉਹ ਸਾਡੇ ਕੋਲ ਆ ਲੋੜ ਬੇਸਾਹਬ ਦੇ ਦਰਸ਼ਨ ਸੰਗਤਾਂ ਨੂੰ ਕਰਵਾਉਂਦੇ ਆ ਅਸ਼ਨਾਣ ਕਰਦੀਆਂ ਹੋਈਆਂ ਸੰਗਤਾਂ ਬੱਚਿਆਂ ਅਨੁਸ਼ਟੀਆਂ ਦੇ ਦੌਰਾਨ ਜ਼ਰੂਰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਓ ਪੰਜਾਬ ਦੇ ਵਿੱਚ ਗੁਰੂ ਸਹਿਬਾਨਾਂ ਦੇ ਚਰਨ ਛੋਹ ੜਤੇ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਪ ਕਰਦੇ ਪਏ ਹਾਠਾ ਮਾਰਦਾ ਇੱਕ ਅਠ ਵੀਡੀਓ ਦੇ ਜ਼ਰੀਏ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬਹ ਜੀ ਦੇ ਹਾਜ਼ਰ ਨਾਜ਼ਰ ਬਹੁਤ ਹੀ ਵਧੀਆ ਸ਼ਬਦ ਕੀਰਤਨ ਜਿਹੜੇ ਹੈਗੇ ਸਵੇਰ ਤੋਂ ਇਸੇ ਤਰ੍ਹਾਂ ਹੀ ਚੱਲਦੇ ਨੇ ਸੰਗਤਾਂ ਘਾਠਾ ਮਾਰਦਾ ਇਕਾ ਆਪ ਜੀ ਨੂੰ ਨਜ਼ਰ ਆਂਦਾ ਹੋਵੇਗਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ ਧਾਨ ਨੇ ਉਹ ਜਿਹੜੇ ਦਰਸ਼ਨ ਕਰਦੇ ਨੇ ਗੁਰੂ ਸਹਿਬਾਨ ਦੇ ਛੋਟੇ ਛੋਟੇ ਬੱਚੇ ਵਿਵੇਪ ਦਿਓ ਆਪ ਕੋ ਦੂਰ ਦਰਾਡੇ ਤੋਂ ਆਉਂਦੇ ਨੇ ਬੇਸ ਸਾਹਿਬ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਪਏ ਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੋਵਰ ਦੇ ਦਰਸ਼ਨ ਸੰਗਤਾਂ ਨੂੰ ਪਰਵਾਦੇ ਪਏ ਆ ਅਸ਼نان ਕਰਦੀਆਂ ਹੋਈਆਂ ਸੰਗਤਾਂ ਗੁਰੂ ਸਹਿਬਾਨ ਦੀ અપਾਰ ਕਿਰਪਾ ਧੰਨ ਹੈ ਉਹ ਜਿਹੜੇ ਰਾਤ ਦਿਨ ਦਰਸ਼ਨ دیدارੇ ਕਰਦੇ ਨੇ ਗੁਰੂ ਸਹਿਬਾਨ ਨੂੰ ਹਾਜ਼ਰ ਅਨਾਜ਼ਰ ਸਮਝਦੇ ਨੇ ਜੀਵਨ ਨੂੰ ਸਫਲ ਕਰਨ ਦੇ ਲਈ ਜੀਵਨ ਨੂੰ ਧੰਤਾਂ ਦੇ ਜੋਗ ਬਣਾਉਣ ਦੇ ਲਈ ਤੇ ਜ਼ਰੂਰ ਦਰਬਾਰ ਸਾਹਿਬ ਪਹੁੰਚੋ ਆਪਣੇ ਬੱਚਿਆਂ ਨੂੰ ਪਰਿਵਾਰ ਸਮੇਤ ਦਰਸ਼ਨ ਦਿਦਾਰੇ ਕਰਨ ਦੇ ਲਈ ਗੁਰੂ ਸਹਿਬਾਨ ਮਾਰਾ ਜੀ ਦੇ ਚਰਨ ਛੋਟਰਤੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜਿਹੜੇ ਜਿਹੜੇ ਦਰਸ਼ਨ ਦਿਦਾਰੇ ਆਵਾਪੀ ਨੂੰ ਵੀਡੀਓ ਦੇ ਜ਼ਰੀਏ ਕਰਵਾਉਂਦੇ ਆਂ ਦੇਸ਼ ਸੇਵਕ ਦੇ ਸਾਰੇ ਹੀ ਸਰੋਤਿਆਂ ਦਾ ਬਹੁਤ ਧੰਨਵਾਦ ਜਿਹੜੇ ਪਹਿਲੇ ਦਿਨ ਤੋਂ ਹੀ ਵੈਬ ਦੇ ਨਾਲ ਜੁੜੇ ਨੇ ਜਿਨ੍ਹਾਂ ਨੂੰ ਅੱਜ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਵੱਡਾ ਪ੍ਰਾਲਾ ਪਰਮਿਸ਼ਨ ਦੇ ذریعے ਕੀਤਾ ਗਿਆ ਵੀਡੀਓ ਨੂੰ ਬਾਤ ਬਾਤ শেয়ার ਕਰੋ જા ਇਹ ਬਾਹਰ ਕਿਰਪਾ ਦੇ ਸਦਕਾ ਆਪ ਜੀ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਵਾਏ ਹਨ ਇਹ ਬਾਹਰ ਦਾ ਦ੍ਰਿਸ਼ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਆਪ ਜੀ ਨੂੰ ਦਿਖਾ ਰਹੇ ਸੰਗਤਾਂ ਇਸੇ ਹੀ ਤਰ੍ਹਾਂ ਦਰਸ਼ਨ ਕਰਨ ਦੇ ਵਾਸਤੇ ਆਉਂਦੀਆਂ ਹਨ ਦਰਸ਼ਨ ਕਰਨ ਤੋਂ ਬਾਅਦ ਵਾਪਸੀ ਲੈਂਦੀਆਂ ਹਨ ਤਾਂ ਮੈਂ ਉਹ ਜਿਹੜੇ ਸੱਚਖੰਡ ਤੇ ਦਰਸ਼ਨ ਕਰਨ ਦੇ ਲਈ ਆਉਂਦੇ ਹਾਂ ਦੇਸ਼ਿਕ ਤੋਂ ਜਤਾ ਸਿੰਘ ਜੱਬੋਬਾਨ ਉਹ ਦਿਓ ਅਜਾਜਤ ਨਮੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ 946650 1333 ਤੇ ਕਰੋ ਸੰਪਰਕ ਵੀਡੀਓ ਨੂੰ ਵਾਤਵਤ ਕਰੋ ਸ਼ੇਅਰ ਧੰਨਵਾਦ ਸ਼ੁਕਰੀਆ ਮਿਹਰਬਾਨੀ